ਤੁਹਾਡੇ ਕੋਲੋਂ ਐਜ਼ ਏ ਡਾਕਟਰ ਹੋਣ ਤੋਂ ਬਾਅਦ ਵੀ ਕਿਹੜੇ ਅਜਿਹੇ ਕੰਮ ਲਏ ਜਾ ਰਹੇ ਹਨ ਜਿਹੜੇ ਤੁਸੀਂ ਵਿਰੋਧ ਦੇ ਵਿੱਚ ਆਏ ਹੋ?
ਅਸੀਂ as a community health officer field 'ਚ ਕੰਮ ਕਰੀਦਾ ਗਰਾਊਂਡ ਲੈਵਲ ਤੇ, ਤੇ ਸਾਡੇ ਤੋਂ ਕੰਮ ਕੰਪਿਊਟਰ ਆਪਰੇਟਰ ਦਾ ਲੈ ਰਿਹਾ ਜੋ ਕਿ ਸਾਡਾ ਕੰਮ ਨਹੀਂ ਹੈਗਾ।
ਲੈਵਲ ਦੀ ਗੱਲ ਕੀਤੀ ਜਾਵੇ, ਆਪਾਂ ਇੱਕ ਲੈਵਲ ਦੀ ਗੱਲ ਕਰ ਲਈਏ ਤਾਂ ਵੀ ਇੱਕ ਕਮਿਊਨਿਟੀ ਹੈਲਥ ਅਫਸਰ ਔਰ ਇੱਕ ਕੰਪਿਊਟਰ ਆਪਰੇਟਰ ਦਾ ਕੋਈ ਲੈਵਲ ਤਾਲਮੇਲ ਹੀ ਹੈ?
ਇਹ ਸਾਨੂੰ ਅਸੀਂ ਜਿਨ੍ਹਾਂ ਨੇ ਸੇਵਾ ਕਰਨੀ ਹੈ ਉਹੀ ਮੈਂਟਲੀ ਹਰਾਸ ਹੋਏ, ਅਸੀਂ ਲੋਕਾਂ ਦੀ ਸੇਵਾ ਵੀ ਕਿੱਦਾਂ ਕਰਾਂਗੇ?
ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸਿਹਤ ਬੀਮਾ ਯੋਜਨਾ, ਜਿੱਥੇ ਕਿ ਉਹ ਜਦੋਂ ਤੋਂ ਸ਼ੁਰੂ ਹੈ ਉੱਥੇ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਚਾਹੇ ਉਹ ਵਿਰੋਧੀ ਪਾਰਟੀਆਂ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਵੀ ਲਗਾਤਾਰ ਆਰੋਪ ਲਗਾਏ ਜਾ ਰਹੇ ਹਨ ਕਿ ਆਮ ਆਦਮੀ ਪਾਰਟੀ ਸਿਰਫ ਆਪਣੇ ਜਿਹੜੇ ਆਗੂਆਂ ਦੇ ਚਹੇਤੇ ਹਨ ਉਹਨਾਂ ਨੂੰ ਇਸ ਸਕੀਮ ਦੇ ਅੰਡਰ ਲਿਆ ਰਹੀ ਹੈ। ਉਹ ਚਾਹੇ ਆਮ ਲੋਕ ਹਨ, ਉਹ ਵੀ ਇਹ ਕਹਿੰਦੇ ਦਿਖਾਈ ਦੇ ਰਹੇ ਹਨ ਕਿ ਇਹ ਜਿਹੜੀ 10 ਲੱਖ ਦੀ ਸਿਹਤ ਬੀਮਾ ਯੋਜਨਾ ਕਹੀ ਜਾ ਰਹੀ ਹੈ, ਇਹਦੇ ਲਾਭ 10 ਲੱਖ ਤੱਕ ਨਹੀਂ ਹਨ। ਔਰ ਪਹਿਲੇ ਦਿਨ ਤੋਂ ਹੀ ਇਹ ਜਿਹੜੀ ਸਿਹਤ ਬੀਮਾ ਯੋਜਨਾ ਹੈ, ਇਹ ਕਈ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਤੇ ਹੁਣ ਕਮਿਊਨਿਟੀ ਹੈਲਥ ਅਫਸਰ ਜਿਹੜੇ ਹਨ ਉਹ ਵੀ ਖੁੱਲ੍ਹ ਕੇ ਬਾਹਰ ਆਏ ਹਨ ਇਸ ਯੋਜਨਾ ਦੇ ਵਿਰੋਧ ਦੇ ਵਿੱਚ। ਸਾਡੇ ਨਾਲ ਇਸ ਵੇਲੇ ਕਮਿਊਨਿਟੀ ਹੈਲਥ ਅਫਸਰ ਖੜੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਲਗਾਤਾਰ ਜਦੋਂ ਤੋਂ ਇਹ ਯੋਜਨਾ ਆਈ ਹੈ ਉਦੋਂ ਤੋਂ ਇਹਦਾ ਵਿਰੋਧ ਹੀ ਦੇਖਣ ਨੂੰ ਮਿਲਿਆ, ਚਾਹੇ ਲੋਕ ਹੋਣ ਚਾਹੇ ਵਿਰੋਧੀ ਪਾਰਟੀਆਂ ਹੋਣ, ਪਾਰਸ਼ੈਲਿਟੀ ਦੀ ਗੱਲ ਕੀਤੀ ਜਾ ਰਹੀ ਹੈ। ਅੱਜ ਤੁਹਾਡੇ ਕੋਲੋਂ ਐਜ਼ ਏ ਡਾਕਟਰ ਹੋਣ ਤੋਂ ਬਾਅਦ ਵੀ ਕਿਹੜੇ ਅਜਿਹੇ ਕੰਮ ਲਏ ਜਾ ਰਹੇ ਹਨ ਜਿਹੜੇ ਤੁਸੀਂ ਵਿਰੋਧ ਦੇ ਵਿੱਚ ਆਏ ਹੋ?
ਅਸੀਂ as a community health officer field 'ਚ ਕੰਮ ਕਰੀਦਾ ਗਰਾਊਂਡ ਲੈਵਲ ਤੇ, ਤੇ ਸਾਡੇ ਤੋਂ ਕੰਮ ਕੰਪਿਊਟਰ ਆਪਰੇਟਰ ਦਾ ਲੈ ਰਿਹਾ ਜੋ ਕਿ ਸਾਡਾ ਕੰਮ ਨਹੀਂ ਹੈਗਾ। ਤੇ ਅਸੀਂ ਬਾਰ-ਬਾਰ ਇਹੀ ਆ ਕੇ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ ਕਿ ਸਾਨੂੰ ਜੋ ਸਾਡਾ ਐਕਚੁਅਲ ਕੰਮ ਆ ਉਹੀ ਲਿਆ ਜਾਵੇ। ਸਾਡੇ ਤੋਂ ਐਜ਼ ਏ ਕੰਪਿਊਟਰ ਆਪਰੇਟਰ ਦਾ ਨਾ ਸਾਨੂੰ ਕੰਮ ਆਉਂਦਾ ਤੇ ਸਾਡੇ ਤੋਂ ਨਾ ਲਿਆ ਜਾਵੇ ਇਹ। ਤੇ ਇਸ ਚੀਜ਼ ਦੇ ਵਿਰੋਧ ਲਈ ਹੀ ਅੱਜ ਅਸੀਂ ਸਿਵਲ ਸਰਜਨ ਦਫ਼ਤਰ ਇਕੱਠੇ ਹੋਏ ਸੀਗੇ।
ਜੇ ਆਪਾਂ ਇੱਕ ਲੈਵਲ ਦੀ ਗੱਲ ਕੀਤੀ ਜਾਵੇ, ਆਪਾਂ ਇੱਕ ਲੈਵਲ ਦੀ ਗੱਲ ਕਰ ਲਈਏ ਤਾਂ ਵੀ ਇੱਕ ਕਮਿਊਨਿਟੀ ਹੈਲਥ ਅਫਸਰ ਔਰ ਇੱਕ ਕੰਪਿਊਟਰ ਆਪਰੇਟਰ ਦਾ ਕੋਈ ਲੈਵਲ ਤਾਲਮੇਲ ਹੀ ਹੈ ਨਹੀਂ।
ਜੀ, ਆਪਾਂ ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਬਹੁਤ ਪਹਿਲਾਂ ਤੋਂ ਸਰਕਾਰ 'ਚ ਜਦੋਂ ਆਈ ਵੀ ਨਹੀਂ ਸੀਗੀ ਉਦੋਂ ਮਾਨ ਸਰਕਾਰ ਨੇ ਇਹੀ ਕਿਹਾ ਸੀਗਾ ਕਿ ਅਸੀਂ ਜੋ ਜਿਹਦੀ ਐਕਚੁਅਲ ਪੋਸਟ ਆ ਨਾ ਉਹਦੇ ਤੋਂ ਉਹੀ ਕੰਮ ਲਵਾਂਗੇ। ਬਟ ਹੁਣ ਉਹ ਸਰਕਾਰ ਆਪਣੇ ਹੀ ਸ਼ਬਦਾਂ ਤੋਂ ਪਰੋਖੇ ਹੋ ਰਹੀ ਹੈ ਤੇ ਜਿੱਦਾਂ ਹਰੇਕ ਡਿਪਾਰਟਮੈਂਟ 'ਚ ਕੋਈ ਨਾ ਕੋਈ ਸਮੱਸਿਆ ਚੱਲ ਰਹੀ ਹੈ, ਜਿਵੇਂ ਟੀਚਰਸ ਹੈਗੇ ਆ, ਉਹਨਾਂ ਤੋਂ ਵੋਟਾਂ 'ਚ ਕੰਮ ਲਿਆ ਜਾਂਦਾ, ਹੋਰ ਕਈ ਕੰਮ, ਜਦਕਿ ਉਹਨਾਂ ਦਾ ਕੰਮ ਪੜ੍ਹਾਉਣਾ ਹੈ। ਸਾਡਾ ਕੰਮ ਲੋਕਾਂ ਨੂੰ ਮੈਡੀਸਨ ਦੇਣਾ, ਉਹਨਾਂ ਦੀ ਕੇਅਰ ਕਰਨਾ ਹੈ ਤੇ ਸਾਨੂੰ ਐਜ਼ ਏ ਕੰਪਿਊਟਰ ਆਪਰੇਟਰ ਲਾਇਆ ਜਾ ਰਿਹਾ। ਇਹ ਨਹੀਂ ਕਰਨਾ ਚਾਹੀਦਾ।
ਸੋ ਵਿਰੋਧ ਦੇਖਣ ਨੂੰ ਮਿਲ ਰਿਹਾ, ਚਾਹੇ ਜਦੋਂ ਸੱਤਾ 'ਚ ਆਉਣਾ ਸੀ ਆਮ ਆਦਮੀ, ਆਮ ਲੋਕਾਂ ਦੀ ਸਰਕਾਰ, ਮੁਲਾਜ਼ਮਾਂ ਦੀ ਸਰਕਾਰ, ਇਹੀ ਗੱਲ ਕਹੀ ਜਾ ਰਹੀ ਸੀ ਔਰ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਸੀ, ਲੋਕਾਂ ਦੀ ਸੁਵਿਧਾਵਾਂ ਬਾਰੇ ਦੇਖਿਆ ਜਾਊਗਾ, ਖਾਸ ਕਰ ਮੁਲਾਜ਼ਮ ਦੀਆਂ ਸੁਵਿਧਾਵਾਂ ਬਾਰੇ ਦੇਖਿਆ ਜਾਊਗਾ। ਅੱਜ ਇੱਕ ਡਾਕਟਰ ਕੰਪਿਊਟਰ ਆਪਰੇਟਰ ਦਾ ਕੰਮ ਕਰਕੇ ਅੱਜ ਵਿਰੋਧ ਧਰਨੇ ਦੇ ਵਿੱਚ ਆ, ਕੀ ਕਹੋਗੇ?
ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੂੰਗਾ ਕਿ ਆਪਾਂ ਸਰਕਾਰ 100 ਵਧੀਆ ਕੰਮ ਕਰੇ, ਅਸੀਂ ਆਮ ਪਬਲਿਕ ਨੂੰ ਜਿਹੜਾ ਫਾਇਦਾ ਹੈਗਾ ਆ, ਉਹ ਵਧੀਆ ਕੰਮ ਕਰੇ, ਠੀਕ ਹੈ। ਆਪਾਂ ਨਹੀਂ ਕਰਦੇ ਵੀ ਵਿਰੋਧ ਆ ਇਹਦਾ। ਆਪਾਂ ਇਹ ਵਿਰੋਧ ਜਿਹੜਾ ਕਰ ਰਹੇ ਹਾਂ, ਵਿਰੋਧ ਇਸ ਚੀਜ਼ ਦਾ ਕਿ ਜਿਹੜਾ ਸਹੀ ਬੰਦਾ ਆ ਉਹਨੂੰ ਕਰਨ ਤੇ ਲਗਾਇਆ ਜਾਵੇ, ਪ੍ਰੋਪਰ ਚੈਨਲ ਅਖਤਿਆਰ ਕੀਤਾ ਜਾਵੇ। ਇੱਕ ਜਿਹੜਾ ਕੰਪਿਊਟਰ ਆਪਰੇਟਰ ਦਾ ਕੰਮ ਆ, ਉਹ ਤੋਂ ਉਹ ਕਾਰਡ ਬਣਾਉਣ ਦਾ ਕੰਮ ਲਿਆ ਜਾਵੇ, ਜਿਹੜਾ ਇਹ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਵਿੱਚ ਬਣਾਉਣਾ ਹੈਗਾ। ਹੁਣ ਇਹ ਨਹੀਂ ਪਤਾ ਵੀ ਸਰਕਾਰ ਸਾਨੂੰ ਉੱਥੇ ਕਿਉਂ ਡਿਪਲੋਏ ਕਰ ਰਹੇ ਆ ਕਿ ਹੈਲਥ ਦੇ ਜਿਹੜੇ ਪ੍ਰੋਫੈਸ਼ਨਲ, ਜਿਹੜੇ ਹੈਲਥ ਦੇ ਨਾਲ ਰਿਲੇਟਡ, ਜਿਹੜੇ ਬਿਲਕੁਲ ਪੇਸ਼ੈਂਟ ਦੀ ਕੇਅਰ ਦੇ ਨਾਲ ਰਿਲੇਟਡ ਆ, ਮੈਡੀਸਨ ਪ੍ਰੋਵਾਈਡ ਕਰਨ ਦੇ ਨਾਲ ਰਿਲੇਟਡ ਆ, ਪ੍ਰੈਗਨੈਂਟ ਲੇਡੀਜ਼ ਨੂੰ ਅਸੀਂ ਚੈੱਕਅਪ ਕਰਦੇ ਹੈਗੇ ਆ, ਅਸੀਂ ਬਜ਼ੁਰਗ ਜਿਹੜੇ ਆ ਉਹਨਾਂ ਨੂੰ ਮੈਡੀਸਨ ਪ੍ਰੋਵਾਈਡ ਕਰਦੇ ਆ, ਬੀਪੀ ਸ਼ੂਗਰ ਦੇ ਜਿਹੜੇ ਸਾਡੇ ਮਰੀਜ਼ ਹੈਗੇ ਆ ਉਹ ਅਸੀਂ ਚੈੱਕ ਕਰਦੇ, ਸਾਡਾ ਐਕਚੁਅਲ ਕੰਮ ਉਹ ਆ।
ਜੇ ਮੰਨ ਲਓ ਜਿੱਦਾਂ ਤੁਸੀਂ ਬਿਲਕੁਲ ਤੁਸੀਂ ਦੱਸ ਰਹੇ ਹੋ ਕਿ ਅਸੀਂ ਆਪਣੀਆਂ ਜੌਬ ਨੂੰ, ਆਪਣੇ ਅਹੁਦੇ ਨੂੰ ਛੱਡ ਕੇ, ਆਪਣੀ ਸੀਟ ਨੂੰ ਛੱਡ ਕੇ ਕੰਪਿਊਟਰ ਆਪਰੇਟਰ ਤੇ ਬੈਠੇ ਹਾਂ, ਰੱਬ ਨਾ ਕਰੇ ਕੋਈ ਅਜਿਹਾ ਮੰਦਭਾਗਾ ਹਾਦਸਾ ਹੋ ਜਾਵੇ, ਜਦੋਂ ਜੇ ਤੁਹਾਡੇ ਇਲਾਕੇ ਦਾ ਕੋਈ ਵਿਅਕਤੀ ਕਿਸੇ ਬਿਮਾਰੀ ਕਰਕੇ ਕੁਛ ਹੋ ਜਾਵੇ ਉਹਨੂੰ, ਤਾਂ ਉਹਦਾ ਜ਼ਿੰਮੇਵਾਰ ਕੌਣ? ਉਹ ਤਾਂ ਫਿਰ ਸਿੱਧੀ ਗੱਲ ਤੁਹਾਡੇ ਤੇ ਆਊ।
ਬਿਲਕੁਲ ਜੀ, ਜਿਹੜਾ ਉਸ ਵੇਲੇ ਉਸ ਵਕਤ ਉੱਥੇ ਅਸਾਈਨਡ ਹੈ ਡਿਊਟੀ ਤੇ, ਬਾਈ ਚਾਂਸ, ਕਿਉਂਕਿ ਪੰਚਾਇਤਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਹੁੰਦੀਆਂ ਕਿ ਬਾਈ ਚਾਂਸ ਅਸੀਂ ਅਵੇਲੇਬਲ ਨਹੀਂ ਹੈਗੇ, ਕੁਝ ਲੋੜ ਪੈ ਗਈ ਕਿਸੇ ਨੂੰ ਮੈਡੀਸਨ ਦੀ, ਹੁਣ ਪਿੰਡ ਦੇ ਬੰਦੇ ਨੇ ਪਿੰਡ ਦੇ ਬੰਦੇ ਨੇ ਤਾਂ ਜਾ ਕੇ ਸਰਪੰਚ ਨੂੰ ਇਹੀ ਕਹਿਣਾ ਕਿ ਡਿਸਪੈਂਸਰੀ ਵਿੱਚ ਕੋਈ ਵੀ ਡਾਕਟਰ ਅਵੇਲੇਬਲ ਨਹੀਂ ਹੈਗਾ, ਜਿਹਦੇ ਕਰਕੇ ਅੱਜ ਸਾਡੀ ਆਹ ਪ੍ਰੋਬਲਮ ਖੜੀ ਹੋ ਗਈ ਆ।
ਉੱਥੇ ਤਾਂ ਕਿਸੇ ਨੇ ਨਹੀਂ ਸੁਣਨਾ, ਉੱਥੇ ਕਿਸੇ ਨੇ ਨਹੀਂ ਸੁਣਨਾ ਤੁਸੀਂ ਕੰਪਿਊਟਰ ਤੇ ਬੈਠੇ।
ਅੱਗੇ ਜਾ ਕੇ ਸਾਡੀ ਸੁਣਵਾਈ ਕਿਤੇ ਨਹੀਂ ਹੋਣੀ ਹੈਗੀ। ਸਾਨੂੰ ਸਿਰਫ ਇਹ ਪੁੱਛਿਆ ਜਾਣਾ ਤੁਸੀਂ ਉੱਥੇ ਕਦੇ ਨਹੀਂ ਹੈਗੇ। ਜੇ ਮੈਂ ਕਹੂੰਗਾ ਮੇਰੀ duty as a computer operator card ਬਣਾਉਣ ਤੇ ਲੱਗੀ ਆ, ਕਿਸੇ ਨੇ ਕੁਝ ਨਹੀਂ ਮੰਨਣਾ, ਕਹਿਣਾ ਅਸੀਂ ਤਾਂ ਲਾਈ ਨਹੀਂ ਜੀ, ਸਾਨੂੰ ਕੀ ਪਤਾ। ਇਹ ਚੀਜ਼ਾਂ ਹੋ ਰਹੀਆਂ ਆ।
ਸਰਕਾਰ ਵੱਲੋਂ ਵੱਡੇ ਵੱਡੇ ਐਲਾਨ ਕਰ ਦਿੱਤੇ ਜਾਂਦੇ ਆ, ਚਾਹੇ ਉਹ ਸਿਹਤ ਬੀਮਾ ਯੋਜਨਾ ਹੋਵੇ, ਚਾਹੇ ਵੀ ਸਾਡੇ ਬਜ਼ੁਰਗ ਸਾਡਾ ਮਾਣ, ਠੀਕ ਹੈ ਨਾ, ਕਈ ਅਜਿਹੀਆਂ ਸਕੀਮਾਂ ਯੁੱਧ ਨਸ਼ੇ ਦੇ ਵਿਰੁੱਧ ਐਲਾਨ ਕਰ ਦਿੱਤਾ ਜਾਂਦਾ, ਪਰ ਉਹਨੂੰ ਲੜੀਬੱਧ ਤਰੀਕੇ ਨਾਲ ਵਿਉਂਤਬੰਦੀ ਨਹੀਂ ਕੀਤੀ ਜਾਂਦੀ, ਕਿਵੇਂ ਪੂਰਾ ਕਰੀਏ, ਕਿਵੇਂ ਉਹਨੂੰ ਨੇਪਰੇ ਚਾੜੀਏ। ਉਹਦੇ ਚੱਲਦੇ ਤੁਹਾਨੂੰ ਵੀ ਕੰਪਿਊਟਰ ਆਪਰੇਟਰ ਬਣਾਇਆ, ਲੱਗਦਾ ਨਹੀਂ ਵੀ ਯੋਜਨਾ ਦੀ ਕਿਤੇ ਕਮੀ ਹੈ?
ਬਿਲਕੁਲ ਦਿਖਦਾ ਪਿਆ ਹੈ, ਇਹ ਤਾਂ ਹੈ ਹੀ ਹੈ। ਨਹੀਂ ਕਰਨਾ ਚਾਹੀਦਾ ਗੌਰਮੈਂਟ ਨੂੰ ਇੱਦਾਂ। ਜੇ ਸਾਨੂੰ ਹੀ, ਅਸੀਂ ਜਿਨ੍ਹਾਂ ਨੇ ਸੇਵਾ ਕਰਨੀ ਆ ਉਹੀ ਮੈਂਟਲੀ ਹਰਾਸ ਹੋਏ, ਅਸੀਂ ਲੋਕਾਂ ਦੀ ਸੇਵਾ ਵੀ ਕਿੱਦਾਂ ਕਰਾਂਗੇ?
ਪਰ ਮੈਂ ਵੀਰ ਜੀ ਕੋਲ ਵੀ ਇਹੀ ਸਵਾਲ ਪੁੱਛਿਆ ਵੀ ਮੰਨ ਲਓ ਤੁਸੀਂ ਐਜ਼ ਏ ਕੰਪਿਊਟਰ ਆਪਰੇਟਰ ਕਿਤੇ ਇਹਨਾਂ ਦੇ ਫਾਰਮ ਭਰਦੇ ਪਏ ਆ, ਕੋਈ ਕਾਰਡ ਬਣਾਉਂਦੇ ਪਏ ਆ, ਤਾਂ ਤੁਹਾਡੇ ਏਰੀਏ ਦੇ ਵਿੱਚ ਕੋਈ ਮਿਸਹੈਪਨਿੰਗ ਹੋ ਜਾਂਦੀ ਕਿਸੇ ਪੇਸ਼ੈਂਟ ਦੇ ਨਾਲ, ਤਾਂ ਉੱਥੇ ਤੁਹਾਡੀ ਸੁਣਵਾਈ ਹੋਊਗੀ?
ਬਿਲਕੁਲ ਨਹੀਂ ਹੋਊਗੀ, ਇਹ ਤਾਂ ਸਾਨੂੰ ਦਿਖ ਰਿਹਾ ਹੈ, ਕਿਸੇ ਨੇ ਨਹੀਂ ਸਾਨੂੰ ਪੁੱਛਣਾ।
ਅੱਜ ਇਹ ਰੋਸ ਧਰਨਾ ਲਾਇਆ ਭਾਜੀ, ਅੱਗੇ ਅੱਗੇ ਕੀ ਸੋਚਦੇ ਹੋ? ਜੇ ਹੱਲੇ ਵੀ ਇਹਦੇ ਵੱਲ ਕੋਈ ਧਿਆਨ ਨਾ ਦਿੱਤਾ ਤਾਂ ਅੱਗੇ ਕੀ ਸੋਚ?
ਸਰ ਦੇਖੋ, ਜੇ ਸਾਡੀਆਂ ਇਹ ਮੰਗਾਂ ਪੂਰੀ ਨਹੀਂ ਕਰਦੇ, ਅੱਜ ਮੰਗ ਸਾਡੀ ਇਹ ਵਾਲੀ, ਤੇ ਅਸੀਂ ਇਹਨੂੰ ਸਟੇਟ ਲੈਵਲ ਤੱਕ ਲੈ ਕੇ ਜਾਵਾਂਗੇ। ਇਸ ਧਰਨੇ ਨੂੰ ਅਸੀਂ ਜ਼ਿਲ੍ਹਾ ਲੈਵਲ, ਹਰ ਇੱਕ ਜ਼ਿਲ੍ਹੇ ਦੇ ਉੱਪਰ ਸਾਡੇ ਜਿਹੜੀ ਯੂਨੀਅਨ ਆ ਉਹ ਬੈਠੇਗੀ, ਧਰਨਾ ਲਾਏਗੀ ਸਰਕਾਰ ਦੇ ਖਿਲਾਫ। ਔਰ ਜਿਹੜੀਆਂ ਤੁਸੀਂ ਯੋਜਨਾਵਾਂ ਦੀ ਗੱਲ ਕਰਦੇ ਆ, ਯੋਜਨਾ ਬਣਾਈ ਜਾਂਦੀ ਆ, ਇੰਪਲੀਮੈਂਟੇਸ਼ਨ ਦੇ ਵਿੱਚ ਹੀ ਕਮੀ ਆ ਰਹੀ ਆ।
ਜਿਹੜਾ ਸੋਰਸਸ ਆ ਸਰਕਾਰ ਦੇ ਕੋਲ, ਸਾਨੂੰ ਨਹੀਂ ਪਤਾ ਲੈਸ ਆ ਜਾਂ ਯੂਜ਼ ਨਹੀਂ ਕਰਨਾ ਚਾਹੁੰਦੇ ਜਾਂ ਪ੍ਰੋਪਰ ਰੱਖਣਾ ਨਹੀਂ ਚਾਹੁੰਦੇ। EMPLOYMENT ਰੱਖੋ, ਆਪਾਂ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ, EMPLOYMENT ਰੱਖੋ। ਬਹੁਤ ਸਾਰੇ ਬੇਰੋਜ਼ਗਾਰ ਫਿਰਦੇ ਹੈਗੇ ਆ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਉਹਨਾਂ ਨੂੰ ਰੱਖਿਆ ਜਾਵੇ ਤਾਂ ਜੋ ਸਹੀ ਤਰੀਕੇ ਨਾਲ ਇੰਪਲੀਮੈਂਟੇਸ਼ਨ ਹੋ ਸਕੇ ਪ੍ਰੋਗਰਾਮ ਦੀ ਕਿਸੇ ਦੀ ਵੀ।
ਸੋ ਕਮਿਊਨਿਟੀ ਹੈਲਥ ਆਫੀਸਰ ਜਿਹੜਾ ਹੁਣ ਆਪਣਾ ਰੋਣਾ ਰੋਂਦੇ ਦਿਖਾਈ ਦੇ ਰਹੇ ਹਨ, ਕਿਉਂਕਿ ਅਹੁਦੇ ਨੂੰ ਛੱਡ ਕੇ, ਆਪਣੀ ਸੀਟ ਨੂੰ ਛੱਡ ਕੇ ਇੱਕ ਕੰਪਿਊਟਰ ਆਪਰੇਟਰ ਦੇ ਤੌਰ ਤੇ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ ਹੈ। ਸਿੱਧੇ ਤੌਰ ਤੇ ਉਹਨਾਂ ਨੇ ਗੱਲ ਕਹੀ ਹੈ ਕਿ ਇਸ ਜਿਹੜੀ ਅੱਜ ਹੜਤਾਲ ਕੀਤੀ ਹੈ, ਇਸ ਤੋਂ ਬਾਅਦ ਵੀ ਜੇ ਉਹਨਾਂ ਦੀ ਮੰਗਾਂ ਵੱਲ ਧਿਆਨ ਜਾਂ ਉਹਨਾਂ ਨਾਲ ਅਣਦੇਖੀ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਸੰਘਰਸ਼ ਹੈ ਸਟੇਟ ਲੈਵਲ ਤੇ ਕੀਤਾ ਜਾਏਗਾ। ਸੋ ਤਸਵੀਰਾਂ ਤੁਸੀਂ hoshiarpur ਤੋਂ ਦੇਖੀਆਂ ਹਨ ਕਿ ਹੁਣ communityhealthofficers ਵੀ ਹੁਣ ਇਸ ਜਿਹੜੀ ਹੈ ਸਿਹਤ ਬੀਮਾ ਯੋਜਨਾ ਦੇ ਖਿਲਾਫ ਧਰਨੇ ਦੇ ਉੱਤੇ ਉਤਰ ਆਏ ਹਨ। ਕੈਮਰਾ ਪਰਸਨ ਕੁਲਦੀਪ ਨਾਲ ਯੋਗੇਸ਼ ਕੁਮਾਰ, PTC News, hoshiarpur.